ਉਹਦੇ ਚਪੇੜੀ ਉਹਨੂੰ ਗੱਡੀ ਦੇ ਵਿੱਚ ਹੀ ਡਿੱਗ ਪਿਆ।
ਦੇਖੋ ਨਹੀਂ ਬਾਬਾ, ਫੇਰ ਸਭ ਕੋਈ ਨਹੀਂ, ਫੇਰ ਸਭ ਕੋਈ ਨਹੀਂ।
ਆ ਵੇਖ ਲਓ ਜੀ, ਆ ਦੂਜਾ ਆ ਯਿਸੂ ਮਸੀਹ ਦੇ ਬੰਦੇ ਮੇਰੇ ਗਲ ਪਏ ਆ।
ਕਿਹੜੇ ਨੇ?
ਇਹ ਯਿਸੂ ਮਸੀਹ ਦੇ ਬੰਦੇ ਗਲ ਪਏ ਮੇਰੇ।
ਕਿਹੜੇ ਪਿੰਡ?
ਓਏ ਐਵੇਂ
ਓਏ, ਸਾਡੇ ਸਮਾਨ ਵਿੱਚੋਂ।
ਪਏ ਆ। ਸਿੱਖ ਬੰਦਾ ਮੈਂ। ਮੇਰੀ ਦਾੜ੍ਹੀ ਪੱਟੀ। ਆ ਮੇਰੀ
ਮੇਰੀ ਸੁਣ ਗੱਲ ਯਾਰ, ਗੱਡੀ ਸਾਡੀ ਖੜੀ, ਮੈਂ ਇਹਨੂੰ ਕਿਹਾ ਮੇਰਾ ਮੁੰਡਾ ਈ।
ਤੂੰ
ਕੱਖ ਵੀ ਨਹੀਂ, ਮੈਂ ਨਹੀਂ ਯਾਰ।
ਗਲ ਪਿਆ।
ਮੇਰਾ ਮੁੰਡਾ ਹੀ, ਇਹਨੇ ਚਪੇੜੋ ਚਪੇੜੀ ਉਹਨੂੰ ਵਿੱਚ ਬਹਿ ਗਿਆ ਸੀ ਉਹਦੇ ਸਟੀਅਰਿੰਗ ਤੇ।
ਤੂੰ ਗਲ ਕਿੱਦਾਂ ਪਿਆ?
ਉਹ ਮੈਂ ਨਹੀਂ ਆ ਭਰਾਵਾ ਪਿਆ।
ਤੁਸੀਂ ਸਾਰੇ ਸਰਦਾਰ ਬੰਦੇ ਹੋ ਗਏ, ਨਾਲ ਕੀ ਕਰਦੇ ਪਏ ਹੋ?
ਛਡਾਇਆ ਹੀ ਅਸੀਂ, ਕੋਈ ਨਹੀਂ, ਗਲਤ ਨਹੀਂ ਪੈਣ ਪਾਉਂਦਾ।
ਮੈਂ ਤੇਰੀ ਬਣਾਉਣਾ, ਤੂੰ ਯਾਰ ਕਿਉਂ ਗਲ ਪਿਆ? ਦਾੜ੍ਹੀ ਵਾਲੀ ਸਰਦਾਰ, ਤੂੰ ਦਾੜ੍ਹੀ ਕਿਉਂ ਪੱਟੀ? ਪੱਟੀ ਹੈ ਨਾ ਦਾੜ੍ਹੀ? ਕਿਹੜੀ ਗੱਲ ਪੱਟੀ? ਦਾੜ੍ਹੀ ਦੱਸ ਕਿਹੜੀ ਗੱਲ ਕਿਉਂ ਪੱਟੀ ਤੂੰ ਦਾੜ੍ਹੀ? ਦਾੜ੍ਹੀ ਕਿਉਂ ਪੱਟੀ ਤੂੰ? ਸਰਦਾਰ ਬੰਦੇ ਦੀ ਦਾੜ੍ਹੀ ਪੱਟਦਾ ਚੰਗਾ ਲੱਗਦਾ ਤੂੰ?
ਮਾਰ ਕੇ ਉਹਦਾ ਮੂੰਹ ਤੋੜ।
ਦਾੜ੍ਹੀ ਕਿਉਂ ਪੱਟੀ ਤੂੰ? ਹੈਂ? ਆਹ ਵੇਖੋ ਇਹਦਾ ਕੀ ਹਾਲ ਕਰਤਾ ਇਹਦਾ। ਵੇਖੋ, ਦੱਸੋ ਕੋਈ ਇਹ ਕਾਨੂੰਨ ਆ? ਆਹ ਵੇਖੋ ਦਾੜ੍ਹੀ ਪੱਟ ਕੇ ਹੱਥ 'ਚ ਉਹਦੇ ਫੜਾਈ ਆ। ਆਹ ਦੱਸੋ।
ਬਣਾ ਬਣਾ ਵੀ ਕੋਈ ਗੱਲ ਨਹੀਂ।
ਹਾਂ। ਹਾਂ। ਇਹਦੇ ਲਿਆ ਨੂੰ।
ਬੰਦੇ ਇੰਨੇ ਗੁਰੂ ਆਪਾਂ ਤਾਂ ਭੈਣ ਚੋ ਇੱਥੇ ਜਿਹੜੇ ਮਰਜ਼ੀ।
ਗੁਰੂਆ ਦਾੜ੍ਹੀ ਪੱਟ।
ਹੋਰ।
ਨਾਲ ਭਾਊ।
ਕਿਹੜਾ ਵਾ? ਓਏ।
ਹਾਂ।
ਮੇਰੀ ਹੈ ਗੱਡੀ।
ਇਹਦਾ ਦੱਸ ਭਾਈ, ਕਿਹੜੀ ਗੱਲੋਂ, ਕੀ ਗੱਲ ਹੋਈ ਹੈ ਤੇਰੀ?
ਗੱਲ ਕੋਈ ਨਹੀਂ, ਗੱਡੀ ਦੇ ਲਾਈਨ ਚ ਅੱਗੇ ਵਾੜਦਾ, ਮੈਂ ਇਹਨੂੰ ਕਿਹਾ ਗੱਡੀ ਪਿੱਛੇ ਕਰ ਲੈ ਭਾਈ, ਅਸੀਂ ਉਹ ਪਿੱਛੋਂ ਆਉਣ ਡਏ ਆ। ਹਾਂ। ਤੇ ਇਹ ਜ਼ਬਰਦਸਤੀ ਕਹਿੰਦਾ ਮੈਂ ਤੇ ਵਾੜੂੰਗਾ, ਵਾੜੂੰਗਾ। ਤੇ ਮੈਂ ਗੱਡੀ ਚਾਬੀ ਕੱਢਣ ਲੱਗਾ, ਚਾਬੀ ਕੱਢ ਗਲ ਪੈ ਗਿਆ ਮੇਰੇ। ਹਾਂ। ਮੈਂ ਵੀ ਗੱਡੀ ਗਾਂਹ ਨਾ ਕਰੀਂ, ਅਜੇ ਆਹ ਬੰਦਾ ਗਵਾਹ ਕੋਲੇ, ਇਹ ਮੌਕੇ ਤੇ ਗਵਾਹ ਆ।
ਨਹੀਂ, ਨਹੀਂ, ਸਹੀ ਆ, ਤੂੰ
ਕਿੱਥੋਂ ਦੀ ਗੱਡੀ, ਕਿੱਥੋਂ ਦੀ ਕਹਿੰਦੇ ਹੋ? ਇਹ ਮੌਕੇ ਤੇ ਗਵਾਹ ਆ ਇਹ ਬੰਦਾ।
ਨਹੀਂ, ਨਹੀਂ, ਇਹ ਹੁਣੇ ਆਇਆ ਯਾਰ, ਹੁਣੇ ਮੋੜ ਕੇ ਲਾਤੀ ਹੂੰ।
ਗੱਡੀ ਵਿੱਚ ਲਿਆ ਕੇ ਲਵਾਈ ਆ।
ਗੱਡੀ ਕਿੱਥੇ ਲਿਆ ਕੇ
ਲਾਈ? ਮੇਰੇ ਗਲ ਪਏ ਆ।
ਹਾਂ। ਗੱਡੀ ਵੀ ਗਲਤ ਲਾਈ ਆ।
ਹਾਂ?
ਗੱਡੀ ਵੀ ਗਲਤ ਲਿਆ ਕੇ ਲਾਈ।
ਹਾਂ।
ਹਾਂ, ਕੋਈ ਗੱਲ ਨਹੀਂ, ਹਾਂ।
ਗੱਡੀ ਖੜੀ ਰਹਿਣ ਦੇ, ਖੜੀ ਰਹਿਣ ਦੇ ਗੱਡੀ, ਤੂੰ ਖੜੀ ਰਹਿਣ ਦੇ, ਗੱਡੀ ਖੜੀ ਰਹਿਣ ਦੇ, ਗੱਡੀ ਖੜੀ ਰਹਿਣ ਦੇ, ਗੱਡੀ ਖੜੀ ਰਹਿਣ ਦੇ। ਸਾਰੇ ਜਣੇ ਹੋਰ ਵੀ ਬੰਦੇ ਬੁਲਾਓ ਚਾਰ। ਹਾਂ, ਹਾਂ, ਬੰਦੇ ਲਾਓ। ਇਹ ਕੋਈ ਕਾਨੂੰਨ ਥੋੜਾ ਯਾਰ, ਕਿਸੇ ਦੇ ਗੁਰਸਿੱਖ ਹੈ ਬੰਦਾ, ਵੇਖੋ ਦਾੜ੍ਹੀ ਇਹਦੇ ਮੂੰਹ ਤੇ ਆ, ਗਾਤਰਾ ਗੁਰੂ ਸਾਹਿਬ ਦਾ ਪਾਇਆ ਤੇ ਇਹਨੇ ਫੜ ਕੇ ਦਾੜ੍ਹੀ ਪੱਟਤੀ ਆ।
ਪਿਓ ਗੱਲ ਕਰਦਾ।
ਹੈਂ?
ਮਲਬਨ ਯਾਰ, ਤੂੰ ਧੱਕੇ ਨਾਲ ਗੱਲ
ਹੈਂ? ਹੈਂ?
ਗੱਲ ਕਰਦੇ ਪਏ ਆ। ਭੱਜ ਗਿਆ। ਜਾ ਕੇ ਭੈਣ ਦੀ ਬੁੱਢੀ ਡਰਾ ਲਿਆ,
ਗੱਲ ਮੇਰੇ ਕਰਨ ਡਿਆ, ਉਹ ਫੇਰ ਕੰਮ ਕਰ ਪਿਆ।
ਤੂੰ ਮੇਰੀ ਕਸਮ ਖਾ ਕੇ ਕਹਿ ਦੇ ਤੂੰ ਨਹੀਂ ਵਿੱਚ ਚੜ੍ਹ ਕੇ।
ਚੱਲ ਮਾਰਿਆ ਅਸੀਂ ਉਹਨੂੰ ਆਹਨੇ ਆ।
ਚਾਬੀ, ਚਾਬੀ ਮੈਂ ਕੱਢੀ।
ਅਸੀਂ ਆਹਨੇ ਅਸੀਂ।
ਸਤਿ ਸ਼੍ਰੀ ਅਕਾਲ ਦੋਸਤੋ, ਲੰਘੇ ਕੱਲ੍ਹ ਮੱਖੂ ਦੇ ਵਿੱਚ ਇੱਕ ਵੱਡੀ ਘਟਨਾ ਉਸ ਮੌਕੇ ਹੋਈ ਜਦੋਂ ਇੱਕ ਗੁਰਸਿੱਖ ਟਰੱਕ ਡਰਾਈਵਰ, ਜਿਸ ਨੇ ਕਿ ਅੰਮ੍ਰਿਤ ਵੀ ਛਕਿਆ ਹੋਇਆ ਹੈ ਅਤੇ ਜੋ ਆਪਣੀ ਗੱਡੀ ਲੈ ਕੇ ਕਿਧਰੇ ਜਾ ਰਿਹਾ ਸੀ, ਤਾਂ ਰਸਤੇ ਦੇ ਵਿੱਚ ਇੱਕ ਕ੍ਰਿਸਚਨ ਡਰਾਈਵਰ ਜੋ ਕਿ ਆਪਣੀ ਗੱਡੀ ਲਿਆ ਕੇ ਵਿਚਾਲੇ ਲਗਾ ਦਿੰਦਾ ਹੈ ਤੇ ਇਸ ਗੁਰਸਿੱਖ ਵੱਲੋਂ ਜਦੋਂ ਉਸ ਨੂੰ ਗੱਡੀ ਵਿਚਾਲੇ ਫਸਾਉਣ ਤੋਂ ਰੋਕਿਆ ਜਾਂਦਾ ਹੈ ਤਾਂ ਅੱਗਿਓਂ ਇਹ ਕ੍ਰਿਸਚਨ ਡਰਾਈਵਰ ਇਸ ਗੁਰਸਿੱਖ ਦੀ ਦਾੜ੍ਹੀ ਵੀ ਪੁੱਟਦਾ ਅਤੇ ਨਾਲ ਉਸ ਦੇ ਕੇਸਾਂ ਦੀ ਵੀ ਬੇਅਦਬੀ ਕਰਦਾ ਹੈ ਤੇ ਮੌਕੇ ਤੇ ਉਸ ਨੂੰ ਕੁੱਟਮਾਰ ਵੀ ਕਰਦਾ ਹੈ ਤੇ ਇਸ ਤੋਂ ਬਾਅਦ ਵੱਡਾ ਇਕੱਠ ਹੋ ਜਾਂਦਾ ਹੈ ਇਸ ਮੌਕੇ ਤੇ। ਤੇ ਲੋਕਾਂ ਵੱਲੋਂ ਲਗਾਤਾਰ ਇਸ ਗੱਲ ਦਾ ਵਿਰੋਧ ਕੀਤਾ ਜਾ ਰਿਹਾ। ਉੱਥੇ ਕੁਝ ਲੋਕਾਂ ਦਾ ਇਸ ਗੁਰਸਿੱਖ ਨੂੰ ਵੀ ਕਹਿਣਾ ਹੈ ਕਿ ਗੁਰੂ ਸਾਹਿਬ ਨੇ ਤੈਨੂੰ ਕਿਰਪਾਨ ਇੱਥੇ ਪਾਉਣ ਦੇ ਲਈ ਇਸ ਲਈ ਬਖਸ਼ੀ ਹੈ ਕਿ ਜੇਕਰ ਕੋਈ ਤੇਰੇ ਕਕਾਰਾਂ ਦੀ, ਤੇਰੇ ਕੇਸਾਂ ਦੀ ਬੇਅਦਬੀ ਕਰਦਾ ਹੈ ਤਾਂ ਉੱਥੇ ਉਸ ਦਾ ਬਦਲਾ ਲਿਆ ਜਾ ਸਕੇ ਜਾਂ ਫਿਰ ਉਸ ਨੂੰ ਰੋਕਿਆ ਜਾ ਸਕੇ। ਸੋ ਤੁਹਾਡਾ ਕੀ ਕਹਿਣਾ ਇਸ ਬਾਰੇ ਜ਼ਰੂਰ ਕਮੈਂਟ ਕਰਨਾ। ਆਓ ਇਸ ਮੌਕੇ ਦੀ ਪੂਰੀ ਵੀਡੀਓ ਵੱਲ ਤੁਹਾਨੂੰ ਲੈ ਚੱਲਦੇ ਹਾਂ। ਹੋਰ ਅਪਡੇਟਸ ਦੇ ਲਈ ਬਣੇ ਰਹਿਣਾ Unlimited Gyan ਦੇ ਨਾਲ।
ਤੂੰ ਤਾਂ ਚਪੇੜੀ ਉਹਨੂੰ ਗੱਡੀ ਦੇ ਵਿੱਚ ਹੀ ਡਿੱਗ ਪਿਆ।
ਦੇਖੋ ਨਹੀਂ ਬਾਬਾ ਜੀ, ਫੇਸ ਲਪੇਟੋ ਕੋਈ ਨਹੀਂ, ਫੇਸ ਲਪੇਟੋ ਕੋਈ ਨਹੀਂ।
ਆ ਵੇਖ ਲਓ ਜੀ, ਆ ਦੂਜਾ ਆ ਯਿਸੂ ਮਸੀਹ ਦੇ ਬੰਦੇ ਮੇਰੇ ਗਲ ਪਏ ਆ।
ਕਿਹੜੇ ਨੇ?
ਇਹ ਯਿਸੂ ਮਸੀਹ ਦੇ ਬੰਦੇ ਗਲ ਪਏ ਮੇਰੇ।
ਕਿਹੜੇ ਪਿੰਡ?
ਓਏ ਐਵੇਂ
ਓਏ ਸਾਡੇ ਸਮਾਨ ਵੀ ਤੂੰ
ਪਏ ਆ। ਸਿੱਖ ਬੰਦਾ ਮੈਂ। ਕਿਹੜੇ ਪਿੰਡ? ਮੇਰੀ
ਮੇਰੀ ਸੁਣ ਗੱਲ ਯਾਰ, ਗੱਡੀ ਸਾਡੀ ਖੜੀ, ਮੈਂ ਇਹਨੂੰ ਕਿਹਾ ਮੇਰਾ ਮੁੰਡਾ ਹੀ।
ਤੂੰ
ਕੱਖ ਵੀ ਨਹੀਂ, ਮੈਂ ਨਹੀਂ ਯਾਰ।
ਗਲ ਪਿਆ।
ਮੇਰਾ ਮੁੰਡਾ ਹੀ, ਇਹਨੇ ਚਪੇੜੋ ਚਪੇੜੀ ਉਹਨੂੰ ਵਿੱਚ ਬਹਿ ਗਿਆ ਉਹਦੇ ਸਟੀਅਰਿੰਗ ਤੇ।
ਤੂੰ ਗਲ ਕਿੱਦਾਂ ਪਿਆ?
ਉਹ ਮੈਂ ਨਹੀਂ ਆ ਭਰਾਵਾ ਪਿਆ।
ਤੁਸੀਂ ਸਾਰੇ ਸਰਦਾਰ ਬੰਦੇ ਹੋ ਗਏ, ਨਾਲ ਕੀ ਕਰਦੇ ਪਏ ਹੋ?
ਛਡਾਇਆ ਹੀ ਅਸੀਂ, ਕੋਈ ਗਲਤ ਨਹੀਂ ਪੈਣ ਪਾਉਂਦਾ।
ਮੈਂ ਤੇਰੀ ਬਣਾਉਣਾ। ਤੂੰ ਯਾਰ ਕਿਉਂ ਗਲ ਪਿਆ? ਦਾੜ੍ਹੀ ਵਾਲੀ ਸਰਦਾਰ, ਤੂੰ ਦਾੜ੍ਹੀ ਕਿਉਂ ਪੱਟੀ? ਪੱਟੀ ਇਹਨੇ ਦਾੜ੍ਹੀ? ਕਿਹੜੀ ਗੱਲ ਪੱਟੀ? ਦਾੜ੍ਹੀ ਦੱਸ ਕਿਹੜੀ ਗੱਲ ਕਿਉਂ ਪੱਟੀ ਤੂੰ ਦਾੜ੍ਹੀ? ਦਾੜ੍ਹੀ ਕਿਉਂ ਪੱਟੀ ਤੂੰ? ਸਰਦਾਰ ਬੰਦੇ ਦੀ ਦਾੜ੍ਹੀ ਪੱਟਦਾ ਚੰਗਾ ਲੱਗਦਾ ਤੂੰ?
ਮਾਰ ਕੇ ਉਹਦਾ ਮੂੰਹ ਤੋੜ।
ਦਾੜ੍ਹੀ ਕਿਉਂ ਪੱਟੀ ਤੂੰ? ਹੈਂ? ਆਹ ਵੇਖੋ ਇਹਦਾ ਕੀ ਹਾਲ ਕਰਤਾ ਇਹਦਾ। ਵੇਖੋ, ਦੱਸੋ ਕੋਈ ਇਹ ਕਾਨੂੰਨ ਆ? ਆਹ ਵੇਖੋ, ਦਾੜ੍ਹੀ ਪੱਟ ਕੇ ਹੱਥ 'ਚ ਉਹਦੇ ਫੜਾਈ ਆ। ਆਹ ਦੱਸੋ।
ਬਣਾ ਬਣਾ ਵੀ ਕੋਈ ਗੱਲ ਨਹੀਂ।
ਹਾਂ ਹਾਂ, ਇਹਦਾ ਲਿਆ ਨੂੰ।
ਬੰਦੇ ਇੰਨੇ ਗੁਰੂ ਆਪਾਂ ਤਾਂ ਭੈਣ ਚੋ ਇੱਥੇ ਜਿਹੜੇ ਮਰਜ਼ੀ।
ਗੁਰੂਆ ਦਾੜ੍ਹੀ ਪੱਟ ਨਾਲ ਭਾਊ।
ਕਿਹੜਾ ਵਾ?
ਓਏ।
ਹਾਂ।
ਮੇਰੀ ਆ ਗੱਡੀ।
ਇਹਦਾ ਦੱਸ ਭਾਈ, ਕਾਹਦੀ ਗੱਲ ਹੋ ਗਈ, ਕੀ ਗੱਲ ਹੋਈ ਆ?
ਇਹ ਗੱਲ ਕੋਈ ਨਹੀਂ, ਗੱਡੀ ਦੇ ਲਾਈਨ ਚ ਅੱਗੇ ਵਾੜਦਾ, ਮੈਂ ਇਹਨੂੰ ਕਿਹਾ ਗੱਡੀ ਪਿੱਛੇ ਕਰ ਲੈ ਭਾਈ, ਅਸੀਂ ਉਹ ਪਿੱਛੋਂ ਆਉਣ ਡਏ ਆ।
ਹਾਂ।
ਤੇ ਇਹ ਜ਼ਬਰਦਸਤੀ ਕਹਿੰਦਾ ਮੈਂ ਤੇ ਵਾੜੂੰਗਾ ਵਾੜੂੰਗਾ, ਤੇ ਮੈਂ ਗੱਡੀ ਚਾਬੀ ਕੱਢਣ ਲੱਗਾ, ਚਾਬੀ ਕੱਢ ਗਲ ਪੈ ਗਿਆ ਮੇਰੇ। ਮੈਂ ਵੀ ਗੱਡੀ ਗਾਂਹ ਨਾ ਕਰੀਂ। ਅਜੇ ਆਹ ਬੰਦਾ ਗਵਾਹ ਕੋਲੇ, ਇਹ ਮੌਕੇ ਤੇ ਗਵਾਹ ਆ।
ਨਹੀਂ ਨਹੀਂ, ਸਹੀ ਆ, ਤੂੰ ਕਿੱਥੋਂ ਦੀ ਗੱਡੀ, ਕਿੱਥੋਂ ਦੀ ਕਹਿੰਦੇ ਹੋ?
ਇਹ ਮੌਕੇ ਤੇ ਗਵਾਹ ਆ ਇਹ ਬੰਦਾ।
ਨਹੀਂ ਨਹੀਂ, ਹੁਣੇ ਆਇਆ ਯਾਰ, ਹੁਣੇ ਮੋੜ ਕੇ ਲਾਤੀ ਹੂੰ। ਗੱਡੀ ਕਿੱਥੇ ਲਿਆ ਕੇ ਲਾਈ? ਗੱਡੀ ਕਿੱਥੇ ਲਿਆ ਕੇ ਲਾਈ?
ਮੇਰੇ ਗਲ ਪਾਇਆ।
ਹਾਂ, ਹਾਂ।
ਗੱਡੀ ਵੀ ਗਲਤ ਲਾਈ ਆ। ਗੱਡੀ ਵੀ ਗਲਤ ਲਿਆ ਕੇ ਲਾਈ।
ਹਾਂ।
ਹਾਂ, ਕੋਈ ਗੱਲ ਨਹੀਂ। ਹਾਂ,
ਗੱਡੀ ਖੜੀ ਰਹਿਣ ਦੇ, ਖੜੀ ਰਹਿਣ ਦੇ ਗੱਡੀ, ਤੂੰ ਖੜੀ ਰਹਿਣ ਦੇ, ਗੱਡੀ ਖੜੀ ਰਹਿਣ ਦੇ, ਗੱਡੀ ਖੜੀ ਰਹਿਣ ਦੇ, ਗੱਡੀ ਖੜੀ ਰਹਿਣ ਦੇ। ਸਾਰੇ ਜਣੇ ਹੋਰ ਵੀ ਬੰਦੇ ਬੁਲਾਓ ਚਾਰ। ਹਾਂ ਹਾਂ, ਬੰਦੇ ਲਾਓ। ਇਹ ਕੋਈ ਕਾਨੂੰਨ ਥੋੜਾ ਯਾਰ ਕਿਸੇ ਦੇ। ਗੁਰਸਿੱਖ ਹੈ ਬੰਦਾ, ਵੇਖੋ ਦਾੜੀ ਇਹਦੇ ਮੂੰਹ ਤੇ ਆ, ਗਾਤਰਾ ਗੁਰੂ ਸਾਹਿਬ ਦਾ ਪਾਇਆ ਤੇ ਇਹਨੇ ਫੜ ਕੇ ਦਾੜੀ ਪੱਟਤੀ ਆ।
ਪਿਓ ਗੱਲ ਕਰ।
ਹੈਂ?
ਮਲਬਾ ਨਹੀਂ ਯਾਰ, ਤੂੰ ਧੱਕੇ ਨਾਲ ਗੱਲ
ਹੈਂ? ਹੈਂ?
ਗੱਲ ਕਰਦੇ ਪਿਆ ਜਾ ਕੇ ਭੈਣ ਦੀ ਬੁੱਢੀ ਡਰਾ ਲਿਆ। ਗੱਲ ਮੇਰੇ ਨਾਲ ਕਰਨ ਡਿਆ, ਉਹ ਫੇਰ ਕੰਮ ਕਰ ਪਿਆ।
ਤੂੰ ਮੇਰੀ ਕਸਮ ਖਾ ਕੇ ਕਹਿ ਦੇ ਤੂੰ ਨਹੀਂ ਵਿੱਚ ਚੜ੍ਹ ਕੇ।
ਚੱਲ ਮਾਰਿਆ ਨਹੀਂ ਉਹਨੂੰ ਆਨੇ ਆ। ਚਾਬੀ, ਚਾਬੀ ਮੈਂ ਕੱਢੀ ਆਨੇ ਅਸੀਂ। ਗੱਲ ਪਿਆ।
ਮੇਰਾ ਮੁੰਡਾ ਹੀ, ਇਹਨੇ ਚਪੇੜੋ ਚਪੇੜੀ ਉਹਨੂੰ ਵਿੱਚ ਬਹਿ ਗਿਆ ਉਹਦੇ ਸਟੀਅਰਿੰਗ ਤੇ।
ਤੂੰ ਗਲ ਕਿੱਦਾਂ ਪਿਆ?
ਉਹ ਮੈਂ ਨਹੀਂ ਆ ਭਰਾਵਾ ਪਿਆ।
ਤੁਸੀਂ ਸਾਰੇ ਸਰਦਾਰ ਬੰਦੇ ਹੋ ਗਏ ਨਾਲ ਕੀ ਕਰਦੇ
ਛਡਾਇਆ ਹੀ ਅਸੀਂ, ਕੋਈ ਨਹੀਂ, ਗਲਤ ਨਹੀਂ ਪੈ ਜਾਂਦੇ ਭਾਊ।
ਮੈਂ ਤੇਰੀ ਬਣਾਉਣਾ, ਤੂੰ ਯਾਰ ਕਿਉਂ ਗਲ ਪਿਆ? ਦਾੜੀ ਵਾਲੀ ਸਰਦਾਰ, ਤੂੰ ਦਾੜੀ ਕਿਉਂ ਪੱਟੀ? ਪੱਟੀ ਇਹਨੇ ਦਾੜੀ? ਕਿਹੜੀ ਗੱਲ ਪੱਟੀ? ਦਾੜੀ ਦੱਸ ਕਿਹੜੀ ਗੱਲ ਕਿਉਂ ਪੱਟੀ ਤੂੰ ਦਾੜੀ? ਦਾੜੀ ਕਿਉਂ ਪੱਟੀ ਤੂੰ? ਸਰਦਾਰ ਬੰਦੇ ਦੀ ਦਾੜੀ ਪੱਟਦਾ ਚੰਗਾ ਲੱਗਦਾ ਤੂੰ?
ਮਾਰ ਕੇ ਉਹਦਾ ਮੂੰਹ ਤੋੜ।
ਦਾੜੀ ਕਿਉਂ ਪੱਟੀ ਤੂੰ? ਹੈਂ? ਆਹ ਵੇਖੋ ਇਹਦਾ ਕੀ ਹਾਲ ਕਰਤਾ ਦਾ। ਵੇਖੋ, ਦੱਸੋ ਕੋਈ ਇਹ ਕਾਨੂੰਨ ਆ? ਆਹ ਵੇਖੋ, ਦਾੜੀ ਪੱਟ ਕੇ ਹੱਥ 'ਚ ਉਹਦੇ ਫੜਾਈ ਆ। ਆਹ ਦੱਸੋ।
ਬਣਾ ਬਣਾ ਵੀ ਕੋਈ ਗੱਲ ਨਹੀਂ।
ਹਾਂ ਹਾਂ, ਇਹਦਾ ਲਿਆ ਉਹਨੂੰ।
ਬੰਦੇ ਇੰਨੇ ਗੁਰੂ ਆਪਾਂ ਤਾਂ ਭੈਣ ਚੋ ਇੱਥੇ ਜਿਹੜੇ ਮਰਜ਼ੀ।
ਗੁਰੂਆ ਦਾੜੀ ਪੱਟ
ਹੋਰ ਹੋਰ
ਨਾਲ ਬਾਊ।
ਕਿਹੜਾ ਵਾ?